ਗੁੱਟ ਤੇ ਇਸ ਜਗ੍ਹਾ ਇੱਕ ਆਪਣੇ ਨਾ ਗੰਢ ਬਣ ਜਾਂਦੀ ਹੈ, ਜਿਸ ਨੂੰ ਗੈਂਗਲੀਅਨ ਸਿਸਟ ਕਿਹਾ ਜਾਂਦਾ ਹੈ। ਗੁੱਟ ਤੇ ਬਹੁਤ ਜ਼ਿਆਦਾ ਦਰਦ ਹੁੰਦਾ, ਸਪੈਸ਼ਲੀ ਪੈਂਤੀ ਤੋਂ ਚਾਲੀ ਸਾਲ ਤੋਂ ਬਾਅਦ ਔਰਤਾਂ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ। ਇਸ ਨੂੰ ਆਪਾਂ ਕਿਹੜੀਆਂ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹੀ ਕਸਰਤਾਂ ਕਰਕੇ ਦਿਖਾਵਾਂਗੇ। ਸੋ ਤੁਸੀਂ ਕਦੇ ਨਹੀਂ ਘਬਰਾਉਣਾ, ਅਗਰ ਇਸ ਜਗ੍ਹਾ ਤੇ ਤੁਹਾਡੇ ਗੰਢ ਬਣ ਗਈ ਹੈ, ਸਿਸਟ ਬਣ ਗਈ ਹੈ, ਉਸ ਨੂੰ ਆਪਾਂ ਬਹੁਤ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲੀ ਕਸਰਤ ਕੀ ਕਰਾਂਗੇ? ਇੱਕ ਡੰਬਲ ਲਵਾਂਗੇ ਇੱਕ ਕਿਲੋ ਦਾ। ਤੁਸੀਂ ਇਸ ਜਗ੍ਹਾ ਤੇ ਕੋਈ ਵੀ ਇੱਕ ਚੀਜ਼ ਕਿਲੋ ਕਿਲੋ ਦੀ ਲੈ ਸਕਦੇ ਹੋ। ਇਦਾਂ ਗੁੱਟ ਨੀਚੇ ਉੱਪਰ ਨੀਚੇ ਕਰਾਂਗੇ ਔਰ ਇਸ ਨੂੰ ਤੁਸੀਂ ਦਸ ਵਾਰੀ ਕਰਨਾ, ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋਗੀ ਪਹਿਲੀ ਕਸਰਤ। ਔਰ ਜਿਹੜੀ ਦੂਜੀ ਐਕਸਰਸਾਈਜ਼ ਆ, ਬਿਲਕੁਲ ਗੁੱਟ ਨੀਚੇ ਹੋਏਗਾ ਔਰ ਇਸ ਨੂੰ ਤੁਸੀਂ ਸਰਕਲ ਵਾਈਜ਼ ਘੁਮਾਵਾਂਗੇ ਇਦਾਂ। ਪਹਿਲਾਂ ਆਪਾਂ ਜਿਵੇਂ ਘੜੀ ਸਿੱਧੀ ਚੱਲਦੀ ਹੈ, ਫਿਰ ਘੜੀ ਜਿਵੇਂ ਪੁੱਠੀ ਚੱਲਦੀ ਹੈ। ਇਸ ਨੂੰ ਪੰਦਰਾਂ ਤੋਂ ਵੀਹ ਵਾਰ ਕਰੋ। ਇਹ ਹੋਗੀ ਉਸ ਤੋਂ ਅਗਲੀ ਕਸਰਤ। ਫਿਰ ਉਸ ਤੋਂ ਬਾਅਦ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਆਪਾਂ ਇਸ ਜਗ੍ਹਾ ਤੇ ਦੋਨੋਂ ਸਾਈਡ ਸਟ੍ਰੈਚ ਕਰਾਂਗੇ। ਹੱਥ ਸਿੱਧੇ ਕਰ ਦੇਣੇ ਆ ਔਰ ਇਦਾਂ ਆਪਾਂ ਇਸ ਨੂੰ ਥੱਲੇ ਨੂੰ ਸਟ੍ਰੈਚ ਕਰਨਾ, ਪੰਦਰਾਂ ਸੈਕਿੰਡ ਹੋਲਡ, ਇਸ ਦੇ ਦੋ ਤੋਂ ਤਿੰਨ ਸੈਟ ਸਵੇਰੇ, ਦੁਪਹਿਰੇ, ਸ਼ਾਮ। ਔਰ ਉਸ ਤੋਂ ਬਾਅਦ ਇਦਾਂ ਸਟ੍ਰੈਚ ਕਰਾਂਗੇ, ਪੰਦਰਾਂ ਸੈਕਿੰਡ ਹੋਲਡ, ਇਸ ਦੇ ਵੀ ਦੋ ਤੋਂ ਤਿੰਨ ਸੈਟ ਸਵੇਰੇ, ਦੁਪਹਿਰੇ, ਸ਼ਾਮ। ਆਸਾਨ ਕਸਰਤਾਂ ਕਰੋ ਔਰ ਇਸ ਨੂੰ ਗਰਮ ਪਾਣੀ ਦੇ ਵਿੱਚ ਡਿਪ ਕਰਕੇ ਇਸ ਦੀ ਹਲਕੀ ਹਲਕੀ ਸਰੋਂ ਦੇ ਤੇਲ ਨਾਲ ਮਸਾਜ ਕਰੋ ਔਰ ਇਸ ਦੇ ਉੱਪਰ ਜ਼ਿਆਦਾ ਘੁੱਟ ਕੇ ਨਹੀਂ, ਹਲਕੀ ਹਲਕੀ ਗਰਮ ਪੱਟੀ ਬੰਨ੍ਹ ਕੇ ਰੱਖੋ। ਬਹੁਤ ਜ਼ਿਆਦੀ ਬਹੁਤ ਜਲਦੀ ਗੈਂਗਲੀਅਨ ਸਿਸਟ ਜਿਹੜੀ ਤੁਹਾਡੀ ਬਣ ਗਈ ਹੈ, ਗੰਢ ਬਣ ਗਈ ਹੈ ਗੁੱਟ ਤੇ, ਉਹ ਬਹੁਤ ਜਲਦੀ ਠੀਕ ਹੋਣ ਵਾਲੀ ਹੈ। ਸਤਿ ਸ਼੍ਰੀ ਅਕਾਲ।